ਸਤਿ ਸ਼੍ਰੀ ਅਕਾਲ ਦੋਸਤੋ। ਕਹਿੰਦੇ ਨੇ ਪਿਆਰ ਅੰਨ੍ਹਾ ਹੁੰਦਾ ਹੈ। ਪਿਆਰ ਤੇ ਜੰਗ ਦੇ ਵਿੱਚ ਹਰੇਕ ਚੀਜ਼ ਜਾਇਜ਼ ਹੁੰਦੀ ਹੈ। ਪਿਆਰ ਦੇ ਵਿੱਚ ਅੰਨ੍ਹਾ ਹੋ ਜਾਣਾ, ਲੇਕਿਨ ਉਸ ਤੋਂ ਬਾਅਦ ਆਪਣੇ ਹੀ ਪ੍ਰੇਮੀ ਦਾ ਕਤਲ ਕਰ ਦੇਣਾ। ਉਹ ਇਕੱਲਾ ਹੁਣ ਪ੍ਰੇਮੀ ਨਹੀਂ ਸੀ, ਉਹ ਪਤੀ ਵੀ ਸੀ, ਉਹਦੀ ਇੱਕ ਲੜਕੀ ਵੀ ਸੀ। ਜਨਮ ਦਿਨ ਮਨਾਉਣ ਵਾਸਤੇ ਆਉਂਦਾ ਹੈ ਇੰਗਲੈਂਡ ਤੋਂ, ਕਿਉਂਕਿ ਇੰਗਲੈਂਡ ਦੇ ਵਿੱਚ ਉਹ ਇੱਕ ਬੜੀ ਵੱਡੀ ਕੰਪਨੀ ਦੇ ਵਿੱਚ ਐਜ਼ ਏ ਜੌਬ ਕਰਦਾ ਹੈ ਮੈਨੇਜਰ ਦੀ। 25 ਫਰਵਰੀ ਨੂੰ ਉਹਦੀ ਲੜਕੀ ਦਾ ਜਨਮ ਦਿਨ ਸੀ ਅਤੇ 28 ਫਰਵਰੀ ਨੂੰ ਉਸ ਦੀ ਪਤਨੀ ਮੁਸਕਾਨ ਦਾ ਜਨਮ ਦਿਨ ਸੀ। ਸਰਪ੍ਰਾਈਜ਼ ਦੇਣ ਲਈ ਆਉਂਦਾ ਹੈ ਕਿ ਮੈਂ ਆਪਣੇ ਪਰਿਵਾਰ ਦੇ ਨਾਲ ਜਨਮ ਦਿਨ ਮਨਾਵਾਂਗਾ, ਪਹਿਲਾਂ ਆਪਣੀ ਲੜਕੀ ਦਾ, ਫਿਰ ਉਸ ਤੋਂ ਬਾਅਦ ਆਪਣੀ ਪਤਨੀ ਮੁਸਕਾਨ ਦਾ। ਲੇਕਿਨ ਉਸ ਸੌਰਵ ਨਾਮ ਦੇ ਵਿਅਕਤੀ ਜਾਂ ਲੜਕੇ ਨੂੰ ਕੀ ਪਤਾ ਸੀ, ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਹੀ ਕਹਿ ਚੁੱਕਿਆ ਹਾਂ ਕਿ ਪਿਆਰ ਅੰਨ੍ਹਾ ਹੁੰਦਾ ਹੈ। ਪਿਆਰ ਦੇ ਵਿੱਚ ਜੰਗ ਅਤੇ ਵਾਰ ਜਿਹੜੀ ਹੁੰਦੀ ਹੈ, ਯੁੱਧ, ਉਹ ਸਭ ਕੁਝ ਜਾਇਜ਼ ਹੁੰਦੇ ਨੇ। ਪਹਿਲਾਂ ਪਿਆਰ ਹੋਇਆ ਮੁਸਕਾਨ ਨੂੰ ਸੌਰਵ ਦੇ ਨਾਲ, ਫਿਰ ਘਰੋਂ ਭੱਜ ਕੇ ਵਿਆਹ ਕਰਵਾਇਆ। ਉਸ ਤੋਂ ਬਾਅਦ ਸੌਰਵ ਜਿਹੜਾ ਹੈ ਇੰਗਲੈਂਡ ਚਲਾ ਜਾਂਦਾ ਹੈ, ਐਜ਼ ਏ ਮੈਨੇਜਰ the post ਤੇ ਕੰਮ ਕਰਦਾ ਹੈ। ਕਹਿੰਦੇ ਨੇ ਕਿ ਮੁਸਕਾਨ ਦੇ ਸ਼ੌਂਕ ਬੜੇ ਮਹਿੰਗੇ ਸੀ, ਸ਼ੌਂਕ ਬੜੇ ਅਵੱਲੇ ਸੀ, ਇਸ ਕਰਕੇ ਉਸ ਨੇ ਆਪਣੇ ਸੱਸ ਸਹੁਰਾ ਦੇ ਨਾਲ ਰਹਿਣਾ ਛੱਡ ਦਿੱਤਾ। ਇਕੱਲੀ ਰਹਿੰਦੀ ਸੀ ਰੈਂਟਡ ਕਿਰਾਏ ਦੇ ਮਕਾਨ ਤੇ ਆਪਣੀ ਲੜਕੀ ਦੇ ਨਾਲ। ਲੇਕਿਨ ਪਤੀ ਜਿਹੜਾ ਹੈ ਕਾਫੀ ਲੰਮੇ ਸਮੇਂ ਤੋਂ ਇੰਗਲੈਂਡ ਦੇ ਵਿੱਚ ਮੈਨੇਜਰ ਦੀ ਪੋਸਟ ਤੇ ਕੰਮ ਕਰ ਰਿਹਾ ਹੈ। ਲੇਕਿਨ ਇਸ ਮੁਸਕਾਨ ਵੱਲੋਂ, ਜਿਸ ਨੇ ਪਹਿਲਾਂ ਸੌਰਵ ਦੇ ਨਾਲ ਪਿਆਰ ਕੀਤਾ, ਉਸ ਨੂੰ ਪਿਆਰ ਦੇ ਜਾਲ ਵਿੱਚ ਫਸਾ ਕੇ ਉਸ ਦੇ ਨਾਲ ਵਿਆਹ ਕਰਵਾਇਆ, ਉਸ ਤੋਂ ਬਾਅਦ ਸੌਰਵ ਦਾ ਰਿਸ਼ਤਾ ਉਸ ਦੇ ਮਾਤਾ ਪਿਤਾ, ਉਸ ਦੇ ਭੈਣਾਂ ਭਰਾਵਾਂ, ਸਕੇ ਸੰਬੰਧੀਆਂ ਨਾਲ ਤੁੜਵਾ ਦਿੱਤਾ ਅਤੇ ਅਲੱਗ ਰਹਿਣਾ ਸ਼ੁਰੂ ਕਰ ਦਿੱਤਾ। ਲੰਮੇ ਸਮੇਂ ਤੋਂ ਬਾਅਦ ਆਇਆ ਆਪਣੀ ਲੜਕੀ ਅਤੇ ਆਪਣੀ ਧਰਮ ਪਤਨੀ ਮੁਸਕਾਨ ਦਾ ਜਨਮ ਦਿਨ ਮਨਾਉਣ। ਲੜਕੀ ਦਾ ਜਨਮ ਦਿਨ ਸੀ 25 ਫਰਵਰੀ ਨੂੰ ਅਤੇ ਜਿਹੜੀ ਘਰਵਾਲੀ ਹੈ ਉਸ ਦਾ ਜਨਮ ਦਿਨ ਸੀ ਆ ਪਿਛਲੀ ਫਰਵਰੀ 28 ਨੂੰ। ਲੇਕਿਨ ਇਸ ਮੁਸਕਾਨ ਵੱਲੋਂ ਸਾਹਿਲ ਨਾਮ ਦੇ ਲੜਕੇ ਦੇ ਨਾਲ ਸੌਰਵ ਦੀ ਗੈਰ ਹਾਜ਼ਰੀ ਦੇ ਵਿੱਚ ਜਿਹੜੀ ਹੈ ਰਿਸ਼ਤੇਦਾਰੀ ਬਣਾ ਲਈ ਜਾਂਦੀ ਹੈ। ਰਿਸ਼ਤੇਦਾਰੀ ਫਿਰ ਦੋਸਤੀ ਵਿੱਚ ਬਦਲ ਜਾਂਦੀ ਹੈ, ਦੋਸਤੀ ਫਿਰ ਪਿਆਰ ਵਿੱਚ ਬਦਲ ਜਾਂਦੀ ਹੈ। ਲੇਕਿਨ ਕੀ ਪਤਾ ਸੀ ਸੌਰਵ ਨੂੰ ਕਿ ਮੇਰੀ ਘਰਵਾਲੀ ਮੇਰੀ ਪਿੱਠ ਪਿੱਛੇ ਛੁਰਾ ਘੋਪ ਰਹੀ ਹੈ, ਮੇਰੀ ਪਿੱਠ ਪਿੱਛੇ ਮੇਰੇ ਹੀ ਦਿੱਤੇ ਹੋਏ ਅੰਨ੍ਹੇਵਾਹ ਪੈਸਿਆਂ ਉੱਤੇ ਜਿਹੜੇ ਨੇ ਗੁਲਛੱਰੇ ਉਡਾ ਰਹੀ ਹੈ, ਐਸ਼ ਪ੍ਰਸਤੀਆਂ ਕਰ ਰਹੀ ਹੈ, ਕਲੱਬਾਂ ਦੇ ਵਿੱਚ ਜਾ ਰਹੀ ਹੈ, ਸੈਰ ਸਪਾਟੇ ਕਰ ਰਹੀ ਹੈ, ਕਦੇ ਡਲਹੌਜੀ ਤੇ ਕਦੇ ਮਨਸੂਰੀ। ਇਸ ਗੱਲ ਦੀ ਉਸ ਸ਼ਖਸ ਨੂੰ ਖਬਰ ਨਹੀਂ ਸੀ, ਜਿਸ ਉਹਨੂੰ ਇਹ ਨਹੀਂ ਪਤਾ ਸੀ ਕਿ ਮੇਰੀ ਪਤਨੀ ਵੱਲੋਂ ਮੈਨੂੰ ਮਾਰ ਦਿੱਤਾ ਜਾਵੇਗਾ ਆਪਣੇ ਆਸ਼ਿਕ ਦੇ ਨਾਲ ਮਿਲ ਕੇ, ਜਿਸ ਦਾ ਨਾਮ ਸਾਹਿਲ ਸ਼ੁਕਲਾ ਦੱਸਿਆ ਜਾ ਰਿਹਾ ਹੈ। ਸਾਹਿਲ ਜਦੋਂ ਭਾਰਤ ਆਉਂਦਾ ਹੈ ਮੇਰਠ ਦੇ ਵਿੱਚ ਤੇ ਦੂਸਰੇ ਦਿਨ ਮੁਸਕਾਨ, ਜਿਹੜੀ ਸੌਰਵ ਦੀ ਪਤਨੀ ਹੁੰਦੀ ਹੈ, ਆਪਣੇ ਯਾਰ, ਆਪਣੇ ਫਰੈਂਡ ਦੇ ਨਾਲ ਮਿਲ ਕੇ, ਸਾਹਿਲ ਸ਼ੁਕਲਾ ਦੇ ਨਾਲ ਉਸ ਦਾ ਕਤਲ ਕਰ ਦਿੱਤਾ ਜਾਂਦਾ ਹੈ। ਕਤਲ ਕਰਕੇ ਇੰਨਾ ਨਹੀਂ, 15 ਟੁਕੜੇ ਵੀ ਉਸ ਲਾਸ਼ ਦੇ ਕਰਕੇ ਉਸ ਤੋਂ ਬਾਅਦ ਉਸ ਨੂੰ ਇੱਕ ਸੀਮੈਂਟ ਦੇ ਵੱਡੇ ਚੁਬੱਚੇ ਦੇ ਵਿੱਚ ਸੁੱਟ ਦਿੱਤਾ ਜਾਂਦਾ ਹੈ। ਉਸ ਤੋਂ ਬਾਅਦ ਉਹਦੇ ਉੱਪਰ ਸੀਮੈਂਟ ਸੁੱਟ ਦਿੱਤਾ ਜਾਂਦਾ ਹੈ, ਯਾਨੀ ਕਿ ਚਿਣਾਈ ਕਰ ਦਿੱਤੀ ਜਾਂਦੀ ਹੈ। ਉਸ ਤੋਂ ਬਾਅਦ ਆਪਣੇ ਯਾਰ ਦੇ ਨਾਲ ਰੰਗ ਰਲੀਆਂ ਮਿਲਾਉਣ ਦੇ ਲਈ ਡਲਹੌਜੀ ਚਲੀ ਜਾਂਦੀ ਹੈ। ਡਲਹੌਜੀ ਤੋਂ ਬਾਅਦ ਜਦੋਂ ਆਉਂਦੀ ਹੈ ਤਾਂ ਮਾਤਾ ਪੁੱਛਦੀ ਹੈ ਕਿ ਮੇਰਾ ਲੜਕਾ ਇੰਗਲੈਂਡ ਤੋਂ ਆਇਆ ਸੀ, ਯਾਨੀ ਕਿ ਸੌਰਵ ਦੀ ਮੰਮੀ ਪੁੱਛਦੀ ਹੈ। ਲੇਕਿਨ ਗੱਲਾਂ ਦਾ ਕੜਾਹ ਬਣਾਉਣ ਦੇ ਵਿੱਚ ਬੜੀ ਮਾਹਿਰ ਹੈ ਮੁਸਕਾਨ। ਗੱਲ ਕਰ ਰਿਹਾ ਸੀ ਪਿਆਰ, ਪਿਆਰ ਅੰਨ੍ਹਾ ਹੁੰਦਾ ਹੈ। ਪਿਆਰ ਦੇ ਵਿੱਚ ਐਵਰੀਥਿੰਗ is, ਕਹਿੰਦੇ ਨੇ everything is fair love and war। ਪਿਆਰ ਤੇ ਜੰਗ ਦੇ ਵਿੱਚ ਹਰੇਕ ਚੀਜ਼ ਜਾਇਜ਼ ਹੁੰਦੀ ਹੈ। ਲੇਕਿਨ ਇਸ ਮੁਸਕਾਨ ਵੱਲੋਂ ਆਪਣੇ ਯਾਰ ਸਾਹਿਲ ਦੇ ਨਾਲ ਮਿਲ ਕੇ ਸੌਰਵ ਦਾ ਕਤਲ ਕਰ ਦਿੱਤਾ ਜਾਂਦਾ ਹੈ, ਜਿਹੜਾ ਆਪਣੀ ਬੇਟੀ ਤੇ ਆਪਣੀ ਪਤਨੀ ਦਾ ਜਨਮ ਦਿਨ ਮਨਾਉਣ ਲਈ ਉਹਨਾਂ ਨੂੰ ਸਰਪ੍ਰਾਈਜ਼ ਦੇਣ ਵਾਸਤੇ ਇੰਗਲੈਂਡ ਤੋਂ 2 ਮਹੀਨਿਆਂ ਦੀ ਛੁੱਟੀ ਵਾਸਤੇ ਭਾਰਤ ਆਉਂਦਾ ਹੈ, ਮੇਰਠ ਆਉਂਦਾ ਹੈ, ਕਤਲ ਕਰ ਦਿੱਤਾ ਜਾਂਦਾ ਹੈ। ਪਤਾ ਲੱਗਦਾ ਹੈ ਹੁਣ ਮੁਸਕਾਨ ਵੀ ਜੇਲ੍ਹ ਦੇ ਵਿੱਚ ਹੈ, ਦੂਸਰੇ ਪਾਸੇ ਉਸ ਦਾ ਯਾਰ ਜਿਹੜਾ ਸਾਹਿਲ ਹੈ ਸ਼ੁਕਲਾ, ਉਹ ਵੀ ਹੈ। ਗੱਲ ਕਰਦੇ ਹਾਂ ਕਿ ਸਮਾਜ ਕਿਹੜੇ ਪਾਸੇ ਜਾ ਰਿਹਾ ਹੈ। ਸਮਾਜ ਚਾਹੇ ਉਹ ਪੰਜਾਬ ਦਾ ਹੈ, ਚਾਹੇ ਉਹ ਭਾਰਤ ਦੇ ਕਿਸੇ ਵੀ ਹਿੱਸੇ ਦਾ ਹੈ, ਅਸੀਂ ਬੜੇ ਪਰੰਪਰਾਵਾਦੀ ਸੀ, ਅਸੀਂ ਬੜੇ ਆਸ਼ਾਵਾਦੀ ਸੀ। ਇਹੋ ਜਿਹੀਆਂ ਗੱਲਾਂ ਕਦੇ ਦੇਖਣ ਨੂੰ ਮਿਲਦੀਆਂ ਨਹੀਂ, ਨਹੀਂ ਮਿਲਦੀਆਂ ਸੀ। ਲੇਕਿਨ ਇਸ ਅਜੋਕੇ ਭਾਰਤ ਦੇ ਵਿੱਚ ਹਰੇਕ ਚੀਜ਼ ਸੰਭਵ ਹੈ ਕਿ ਕਿਸ ਤਰ੍ਹਾਂ ਮੁਸਕਾਨ ਵੱਲੋਂ ਆਪਣੇ ਆਸ਼ਿਕ ਦੇ ਨਾਲ ਮਿਲ ਕੇ ਆਪਣੇ ਹੀ ਪਤੀ ਦਾ ਕਤਲ ਕਰਵਾ ਦਿੱਤਾ ਗਿਆ। ਕਤਲ ਤੋਂ ਬਾਅਦ ਉਸ ਦੇ 15 ਟੋਟੇ ਕਰਕੇ ਉਸ ਨੂੰ ਸੀਮਿੰਟ ਦੇ ਵੱਡੇ ਡੱਬੇ ਦੇ ਵਿੱਚ ਚਿਣਵਾ ਦਿੱਤਾ ਗਿਆ ਤੇ ਪੁਲਿਸ ਨੂੰ ਯਕੀਨ ਹੀ ਨਹੀਂ ਹੋ ਰਿਹਾ ਸੀ ਕਿ 15 ਟੁਕੜੇ ਲਾਸ਼ ਦੇ ਇਸ ਡੱਬੇ ਦੇ ਵਿੱਚੋਂ ਮਿਲਣਗੇ। ਕੁੱਟਮਾਰ ਹੋਈ, FIR ਦਰਜ ਹੋਈ। ਹੁਣ ਮੁਸਕਾਨ ਵੀ ਅੰਦਰ ਹੈ, ਉਹਦਾ ਯਾਰ ਵੀ ਜਿਹੜਾ ਹੈ ਉਹ ਜੇਲ੍ਹ ਦੇ ਅੰਦਰ ਹੈ। ਉਹ ਪਤਾ ਨਹੀਂ ਉਹ ਕੀ ਉਹਨਾਂ ਨੂੰ ਸਜ਼ਾ ਮਿਲਣੀ ਹੈ, ਲੇਕਿਨ ਉਸ ਧੀ ਦਾ ਕੀ ਬਣੇਗਾ ਅਤੇ ਉਸ ਪਤੀ ਦਾ ਜਿਹੜਾ ਇਸ ਦੁਨੀਆ ਤੋਂ ਜਿਹੜਾ ਹੈ ਚਲਾ ਗਿਆ। ਯਾਨੀ ਕਿ ਕੀ ਧੀ ਨੂੰ ਸੇਧ ਮਿਲੇਗੀ ਕਿ ਮੇਰੀ ਮਾਂ ਨੇ ਮੇਰੇ ਪਿਓ ਨੂੰ ਮਰਵਾ ਦਿੱਤਾ? ਯਾਨੀ ਕਿ ਇਹ ਸਮਾਜ ਹੈ ਭਾਰਤ ਦਾ। ਜਿਹੜੀਆਂ ਗੱਲਾਂ ਅਸੀਂ ਅਮਰੀਕਾ, ਅਫਰੀਕਾ, ਇੰਗਲੈਂਡ ਵਰਗੇ ਦੇਸ਼ਾਂ ਵਿੱਚ ਸੁਣਦੇ ਸੀ, ਉਹ ਗੱਲਾਂ ਹੁਣ ਭਾਰਤ ਦੇ ਵਿੱਚ ਹੋ ਰਹੀਆਂ ਨੇ। ਅਜਿਹੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਇਸ ਲਈ ਤੁਹਾਨੂੰ ਤੇ ਮੈਨੂੰ ਆਪਣੇ ਬੱਚਿਆਂ ਦੇ ਨਾਲ ਕਿਸੇ ਵੀ ਧਰਮ ਦੇ ਵਿੱਚ ਮੰਨ ਕਿਸੇ ਵੀ ਧਰਮ ਨੂੰ ਮੰਨਦੇ ਹੋ, ਉਸ ਧਰਮ ਦੇ ਨਾਲ ਜੋੜਨਾ ਪਵੇਗਾ। ਮੋਰਲ education ਜਿਹੜੀ ਹੈ, ਜਿਹੜੀ ਮੁੱਢਲੀ ਸਿੱਖਿਆ ਹੈ, ਉਹ ਤੁਹਾਨੂੰ ਤੇ ਮੈਨੂੰ ਆਪਣੇ ਬੱਚਿਆਂ ਨੂੰ ਦੇਣੀ ਪਵੇਗੀ, ਤਾਂ ਕਿ ਬੱਚੇ ਇਹੋ ਜਿਹੀਆਂ ਚੀਜ਼ਾਂ ਦਾ, ਇਹੋ ਜਿਹੇ ਵਲਵਲਿਆਂ ਦਾ, ਇਹੋ ਜਿਹੇ ਤਾਮ ਝਾਮ ਦਾ ਆਉਣ ਵਾਲੇ ਦਿਨਾਂ ਦੇ ਵਿੱਚ ਸ਼ਿਕਾਰ ਨਾ ਹੋਣ, ਜਿਸ ਤਰ੍ਹਾਂ ਹਾਲਾਤ ਹੋਏ ਨੇ ਸੌਰਵ ਦੇ, ਜਿਸ ਤਰ੍ਹਾਂ ਮੁਸਕਾਨ ਨੇ ਕੀਤੇ ਨੇ, ਜਿਸ ਤਰ੍ਹਾਂ ਉਹਦੇ ਯਾਰ ਨੇ ਕੀਤੇ ਨੇ। ਧੰਨਵਾਦ।